ਦੀਪ ਮਾਲਾ ਮੋਨਾਲੀਜ਼ਾ ਦੁਕਾਨਾਂ ਸਵੇਰੇ ਪ੍ਰਸ਼ਾਸਨ ਵੱਲੋਂ ਸੀਲ ਕਰ ਦਿੱਤੀਆਂ ਗਈਆਂ, ਜਿਸ ਦੇ ਰੋਸ ਵਜੋਂ ਦੁਕਾਨਦਾਰਾਂ ਵੱਲੋਂ ਰੋਸ ਜ਼ਾਹਿਰ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਉਹਨਾਂ ਦੇ ਹੱਕ ਵਿੱਚ ਕੋਰਟ ਦੇ ਆਰਡਰ ਹੋਣ ਦੇ ਬਾਵਜੂਦ ਉਹਨਾਂ ਦੀਆਂ ਦੁਕਾਨਾਂ ਸੀਲ ਕਰ ਦਿੱਤੀਆਂ ਹਨ, ਜੋ ਕਿ ਸਰਾਸਰ ਧੱਕਾ ਹੈ। ਉਹਨਾਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਧੱਕਾ ਹੁੰਦਾ ਪਿਆ। ਬਿਲਡਿੰਗ ਨੰਬਰ ਬਹੱਤਰ ਅਲੱਗ ਹੈ ਤੇ ਤਿਹੱਤਰ ਅਲੱਗ ਹੈ। ਬਹੱਤਰ Monalisa silk private limited company ਚੱਲਦੀ ਵੀ, ਤਿਹੱਤਰ ਮੇਰੀ ਦੀਪਮਾਲਾ ਕ੍ਰੀਏਸ਼ਨ ਪ੍ਰੋਪਰਾਈਟਰਸ਼ਿਪ ਚੱਲਦੀ ਵੀ, ਦੋ ਹਜ਼ਾਰ ਸੱਤ ਤੋਂ ਮੈਂ ਪ੍ਰੋਪਰਾਈਟਰ ਆ। ਇਹਨਾਂ ਨੇ ਕੋ- ਕੋਰਟ 'ਚ ਕੇਸ ਵੀ ਕੀਤਾ ਸੀ ਅਸ਼ੋਕ ਕੁਮਾਰ ਨੇ ਰਲ ਕੇ ਦੋ ਹਜ਼ਾਰ ਗਿਆਰਾਂ ਵਿੱਚ, ਜਿਹਦਾ ਡਿਸੀਜਨ ਹੋ ਚੁੱਕਾ ਮੇਰੇ ਹੱਕ 'ਚ। ਸ਼੍ਰੀ ਇਨਸਾਨ ਸਿਵਲ ਜੱਜ ਨੇ ਦੋ ਗਿਆਰਾਂ ਦੋ ਹਜ਼ਾਰ ਬਾਈ ਨੂੰ ਮੇਰੇ ਹੱਕ 'ਚ ਡਿਸੀਜਨ ਦਿੱਤਾ ਕਿ ਰਮੇਸ਼ ਕੁਮਾਰ ਦੋ ਹਜ਼ਾਰ ਸੱਤ ਤੋਂ ਹੀ ਦੀਪਮਾਲਾ ਕ੍ਰੀਏਸ਼ਨ ਦਾ ਪ੍ਰੋਪਰਾਈਟਰ ਹੈ ਤੇ ਦੁਕਾਨ ਕਰਦਾ ਪਿਆ। ਤੇ ਇਹ- ਇਹਦੇ ਨਾਲ ਇਹਨਾਂ ਨੇ ਉਸ ਤੋਂ ਬਾਅਦ ਇਹਨਾਂ ਨੇ ਅਪੀਲ ਨਹੀਂ ਕੀਤੀ ਕੋਰਟ ਦੀ ਅੱਗੇ, ਤੇ ਉਹ ਫਾਈਨਲ ਡਿਸੀਜਨ ਹੈ। ਇਹਦੀ ਜਿਹੜੀ ਦੁਕਾਨ ਦੀ ਰਜਿਸਟਰੀ ਵੀ ਨਾ, ਉਹ ਮੇਰੇ ਨਾਂ ਤੇ ਹੈ। ਮੈਂ ਹੀ ਇਕੱਲਾ ਮਾਲਕ ਹੈ, ਦੁਕਾਨ ਦੀ ਰਜਿਸਟਰੀ ਮੇਰੇ ਨਾਂ ਤੇ, ਤੇ ਇਹ ਪ੍ਰਾਪਰਟੀ ਦਾ ਮੈਂ ਹੀ ਇਕੱਲਾ ਮਾਲਕ ਹਾਂ ਤੇ ਮੇਰੇ ਨਾਲ ਧੱਕਾ ਹੁੰਦਾ। ਐਸਡੀਐਮ ਸਾਹਿਬ ਦੇ ਨੇ ਝੂਠੀ ਦਰਖਾਸਤ ਤੇ ਅਸ਼ੋਕ ਮਹਿਤਾ ਨੇ ਝੂਠੀ ਦਰਖਾਸਤ ਦੇ ਕੇ ਮੇਰੀ ਦੁਕਾਨ ਨੂੰ ਸੀਲ ਕਰਵਾਤਾ ਬਿਨਾਂ ਕਿਸੇ ਮਤਲਬ ਤੋਂ।
ਘਰ 'ਚ ਇਕੱਠੇ ਰਹਿੰਦੇ ਆ ਸਾਰੇ, ਸਾਰੇ ਭਰਾਵਾਂ ਨਾਲ ਲੜਾਈ ਜੇ ਅਸ਼ੋਕ ਕੁਮਾਰ ਮਹਿਤਾ ਦੀ।
ਜਿਹੜਾ ਕੁੱਟਿਆ ਤੁਹਾਨੂੰ ਉਹ ਦੱਸੋ ਨਾ,
ਅਸ਼ੋਕ ਕੁਮਾਰ ਮਹਿਤਾ ਦੀ ਸਾਰੇ ਭਰਾਵਾਂ ਨਾਲ ਲੜਾਈ ਜੇ। ਸਾਇੰਸ ਸੂਰਜ ਦੇ ਮੁੰਡੇ ਦੋਵੇਂ ਬਦਮਾਸ਼ ਹੈਗੇ ਨੇ ਤੇ ਉਹਨਾਂ ਨੇ ਵੀ ਸਾਡੇ ਨਾਲ ਵੀ ਤੱਕ ਪਹਿਲਾਂ ਮੇਰੇ ਮ- ਮ- ਹੱਥ ਵੀ ਚੁੱਕਿਆ ਮੇਰੇ ਤੇ, ਤੇ ਉਹ- ਉਹਨਾਂ ਨੇ ਦੁਕਾਨ ਵੀ ਆ ਕੇ ਬੰਦ ਕਰਾਤੀ। ਅਸੀਂ ਕੋਈ ਘਰ 'ਚ ਅਸੀਂ ਰਹਿੰਦੇ ਆ ਤੇ ਮੇਰੀ ਵਾਈਫ ਵੀ ਇੰਨੀ ਪਰੇਸ਼ਾਨ ਹੈ, ਕਹਿਣ ਦੀ ਗੱਲ ਨਹੀਂ ਹੈ ਇਹ ਤੋਂ।
ਪੋਲੀਟੀਕਲ ਪ੍ਰੈਸ਼ਰ ਤੇ ਹੋ ਰਹੇ ਆ ਨਜਾਇਜ਼ ਹੀ। ਇਹ ਮਾਲਕ ਅਸੀਂ ਆ, ਮੇਰੀ ਵਾਈਫ ਇਹਦੇ ਉੱਥੇ ਬੇਟਾ ਮੇਰਾ ਮਾਲਕ।
ਅਸ਼ੋਕ ਨੇ ਕੇਸ ਕੋਰਟ ਦਾ ਆਰਡਰ ਆ ਗਿਆ ਦੋ ਹਜ਼ਾਰ ਗਿਆਰਾਂ ਦੋ ਹਜ਼ਾਰ ਬਾਈ ਚ ਆਰਡਰ ਆ ਗਿਆ ਕਿ ਰਮੇਸ਼ ਕੁਮਾਰ ਮਹਿਤਾ ਇਸ ਦੁਕਾਨ ਦਾ ਪ੍ਰੋਪਰਾਈਟਰ ਹੈ ਤੇ ਦੁਕਾਨ ਕਰਦਾ ਆਪਣਾ ਡਿਸਪੋਜ਼ ਆਫ ਕਰਤਾ ਕੋਰਟ।
ਇਹਦਾ ਥੋੜਾ ਜਿਹਾ ਕੈਪੀਟਲ ਹੈਗਾ ਸੀ, ਉਹ ਵੀ ਇਹਨੇ ਲੈ ਲਿਆ ਵਾਪਸ, ਉਹ ਜਿਹੜਾ ਪਾਰਟਨਰਸ਼ਿਪ ਚ ਫਰਮ ਬੰਦ ਹੋਈ ਦੀ। ਰਾਮ ਪ੍ਰਕਾਸ਼ ਮਹਿਤਾ ਬਾਲਾ ਜੀ ਚੱਲਣ ਡਈ ਹੈ ਦੋ ਹਜ਼ਾਰ ਸਤਾਰਾਂ ਤੋਂ, ਜੀਐਸਟੀ ਭਰਨ ਡਿਆ। ਉਸ ਤੋਂ ਪਹਿਲਾਂ ਮੇਰਾ ਯਸ਼ਪਾਲ ਚੱਲਦੀ ਫਰਮ, ਪਹਿਲਾਂ ਫਰਮ ਬੰਦ ਹੋਈ ਦੀ ਹੈ, ਫਿਰ ਇਹ ਆਪਣਾ ਹੁਣ ਉੱਥੇ ਪਤਾ ਨਹੀਂ ਕਰ ਟੱਕੇ ਨਾਲ ਧੱਕੇਸ਼ਾਹੀ ਕਰਨ ਡਿਆ ਜੀ।
ਇਹਨੇ ਅੱਗੇ ਅਪੀਲ ਨਹੀਂ ਪਾਈ, ਫਾਈਨਲ ਹੋ ਗਿਆ ਆਰਡਰ। ਇਹ ਪ੍ਰਾਪਰਟੀ ਮੈਂ ਮਾਲਕ ਹਾਂ ਇਹ ਧੱਕੇ ਨਾਲ ਹਥਿਆਉਣ ਦੀ ਕੋਸ਼ਿਸ਼ ਇਕੱਲਾ ਹਥਿਆਉਣ ਦੀ।